ਗਿੱਦੜ ਗਿੱਦੜੀ ਦਾ ਵਿਆਹ ਹੋਈ ਜਾਂਦਾ ਗੱਲ ਹੈ।
ਫੜਾਈ ਗੰਡਾਠਾ ਜਾ।
ਓਏ ਕਾਣੂ, ਇਹ ਤਾਂ ਪੰਗੇ ਲੈਂਦੀ ਆ ਯਾਰ।
ਮਾਰ ਕੇ ਬੂਥੇ ਤੇ ਮੂਦੀ ਮਰੂ ਟੱਕਰ ਰਸੋਈ ਕੋਲੇ।
ਕਿ ਮੈਂ ਤੈਨੂੰ ਕੀ ਕਿਹਾ?
ਛੇਰ ਛੇਰਨੀ ਦਾ ਵਿਆਹ ਗਿੱਦੜ ਗਿੱਦੜੀ ਕਿਹਨੂੰ ਕਹਿਣੀ ਆ ਮੇਰੇ ਪਿਆਰ ਨੂੰ ਤੂੰ?
ਮੈਂ ਤੈਨੂੰ ਥੋੜੀ ਕਿਹਾਗਾ।
ਟਕਿਆ ਲੈ ਇਹਨੂੰ, ਟਕਿਆ ਲੈ।
ਹਾਂ, ਮਾਰਦਾ ਗੱਲਾਂ ਦੇਖ ਲੈ ਭਾਈ।
ਸਮਝਾ ਲਾ ਭਾਗੂਆ, ਕਿਵੇਂ ਬੋਲਦਾ ਹੈ।
ਕੀ ਕਰ ਦੇਂਗਾ ਤੂੰ? ਕਰ ਕੀ ਦੇਂਗਾ ਤੂੰ?
ਓਏ ਕਾਣੂ ਤੂੰ।
ਨਾਮ ਕੀ ਹੈ?
ਦੱਸ ਦੇ।
ਪ੍ਰੀਤੋ।
ਅੱਛਾ, ਪੇਕਾ ਪਿੰਡ ਕਿਹੜਾ?
ਦੱਸ ਦੇ, ਦੱਸ ਦੇ।
ਸਹਿਬਾਪੁਰ।
ਸਹਿਬਾਪੁਰ। ਅੱਛਾ।
ਡਰਨਾ ਤੂੰ, ਡਰਨਾ ਕੋਈ ਨਾ ਹੈ, ਕੋਈ ਨਹੀਂ ਇਹਦੇ ਅੱਗੇ ਪਿੱਛੇ ਹੈਗਾ। ਇਹਦਾ ਤਾਂ ਮਈਆਂ ਜੇ ਅੱਖੀਆਂ ਲਾਈਆਂ ਤੀ ਨਭਾਤੀ ਫਿਰਾ ਲੈਂਦੀ ਆ ਵਿਆਹ ਕੇ ਹੈ।
ਲੈ ਲੈ, ਤੁਸੀਂ ਐਂ ਕਰ, ਬਣਾ ਚਾਹ ਦੀ ਘੁੱਟ ਐਵੇਂ ਆਏ।
ਉਹ ਮਰਦ ਦਾ ਕੰਮ ਨਹੀਂ ਹੁੰਦਾ ਜਿਹੜਾ ਅੱਧ ਵਿਚਾਲੇ ਛੱਡ ਦੇ ਅੱਖੀਆਂ ਲਾ ਕੇ। ਜੇ ਮਰਦ ਤੀ ਆ ਵਿਆਹ ਲੈਂਦੀ ਅੱਜ ਫਿਰ।
ਓਏ ਚੰਗਾ, ਓਏ ਚੰਗਾ, ਤੂੰ ਉਹੀ ਨਾ ਜਬਰਿਆ ਮਰੀ ਜਾਇਆ ਕਰ।
ਹਾਂ
ਲੈ ਨੀ ਚਾਹ ਚੂ ਲਿਆ,
ਜਾ ਉਹਦੇ ਬਿਠਾਈ ਦਵਾਵਾਂਗੇ ਉਹ ਡੀਜੇ ਨੇ।
ਬਣਾ ਦੀ ਚਾਹ ਚੂ। ਐਂ ਕਰਨ ਵਾਲੇ ਜਾ ਓਏ ਕੰਮੀ ਵਾਲਿਆ, ਨਾਲ ਦਾ ਲੱਡੂ ਲੁੱਡੂ ਲਿਆ, ਬਦਾਣਾ ਬਦੂਣਾ ਲਿਆ ਨਾਲੇ ਹੈ ਜਾ।
ਹਾਂ, ਲੈ ਜੀ ਪੈਸੇ। ਉਹ ਉਦਾਂ ਹੀ ਨਹੀਂ ਐ ਕਰ, 2000 ਲੈ ਜਾਣਾ ਤਾਂ ਬਰਫੀ ਲਿਆ, ਨਾਲੇ ਲੱਡੂ ਲਿਆਈ, ਨਾਲੇ ਠੰਡਾ ਠੰਡਾ ਫੜ ਲਈ ਕੋਈ ਉੱਥੋਂ।
ਆਈ ਕੋਈ ਗੱਲਬਾਤ ਤਾਂ ਨਹੀਂ ਹੈਗੀ, ਊਂ ਤਾਂ ਠੀਕ ਆ ਸਾਰਾ ਕੁਝ ਹੈ?
ਉਹ ਗੁਰੂ ਡੀਜੇ ਨੂੰ ਫੋਨ ਕਰ,
ਹਾਂਜੀ, ਠੀਕ ਹੈ ਜੀ।
ਠੀਕ ਹੈ,
ਗੁੱਦਣ ਵਾਲੇ ਨੂੰ,
ਹਾਂਜੀ ਹਾਂ।
ਕੋਈ ਧੱਕਾ ਧੁੱਕਾ ਤਾਂ ਨਹੀਂ ਕਰਕੇ ਲੈ ਕੇ ਆ ਤੈਨੂੰ
ਮੁੰਡੇ ਨੂੰ, ਗੁਰੂ ਡੀਜੇ ਨੂੰ ਲਾ ਫੋਨ।
ਨਾ ਜੀ, ਨਾ ਜੀ।
ਹੈ?
ਨਾ ਜੀ।
ਦੇਖ ਲੈ ਭਾਈ, ਜੇ ਕੋਈ ਧੱਕੇ ਧੁੱਕੇ ਨਾਲ ਆਈਆਂ, ਅਸੀਂ ਫਿਰ ਅਸੀਂ ਇਹੋ ਜਿਹੀ ਕੋਈ ਗੱਲਬਾਤ ਕਰ ਦਾਂਗੇ, ਕੋਈ ਗੱਲ ਨਹੀਂ।
ਟਿਕ ਜਾ, ਟਿਕ ਜਾ, ਤੂੰ ਗੱਲਬਾਤ ਕੀ ਕਰੇਗਾ? ਤੈਨੂੰ ਕਹਿ ਤਾਂ ਦਿੱਤਾ।
ਮੈਂ ਇਹ ਕਹਿਣਾ, ਮੈਂ ਕਿਹਾ ਕੋਈ ਧੱਕੇ ਧੁੱਕੇ ਨਾਲ ਤੈਨੂੰ ਲੈ ਕੇ ਕੱਢ ਲਿਆ ਤੂੰ, ਸਹਿਮਤੀ ਨਾਲ ਆ ਪੁੱਛਦਾ ਹੀ ਆ।
ਕੌਣ ਐਡੇ ਦੇਖ, ਮੇਰੀ ਗੱਲ ਸੁਣ ਲੈ, ਇਹਦੇ ਅੱਗੇ ਪਿੱਛੇ ਕੋਈ ਨਹੀਂ, ਠੀਕ ਹੈ?
ਹਾਂ
ਬਚਪਨ ਤੋਂ ਅਸੀਂ ਇਕੱਠੇ ਰਹੇ ਹਾਂ, ਛੋਟੇ ਹੁੰਦੇ ਪਿਆਰ ਸੀ ਮੇਰਾ ਇਹਦੇ ਨਾਲ, ਵਿਆਹ ਲਿਆਂਦੀ ਅੱਜ। ਇਹ ਮਰਦ ਦਾ ਕੰਮ ਨਹੀਂ ਹੁੰਦੀ ਅੱਖੀਆਂ ਲਾ ਕੇ ਵਿਚਾਲੇ ਛੱਡਿਆ ਪਏ। ਕਿਉਂ ਪ੍ਰੀਤੋ? ਪ੍ਰੀਤੋ ਜੀ ਜੀ ਕਹਿਣਾ ਪੈਂਦਾ ਨਾਲ ਹੈ।
ਹਾਂਜੀ ਹਾਂਜੀ।
ਚੱਲ
ਜੇ ਭਾਈ ਲਾਈਆਂ ਚ ਅੱਖੀਆਂ ਨਭਾਤੀ ਆਪਾਂ ਤਾਂ ਬਿਠਾ ਲਿਆ ਕੇ ਆਪਦੇ ਬੂਹੇ।
ਕੋਈ ਨਾ, ਆ ਜਾ, ਆ ਚੱਲੀਏ।
ਹਾਂ,
ਮੈਂ ਬੈਠਣ ਦੇ ਨੂੰ ਗੱਲਾਂ ਆ, ਬਹਿ ਜਾ। ਨਹੀਂ ਇਹਦੇ ਕੋਲੇ
ਕੱਲੀ ਰਹੂ ਰੇ, ਕੱਲੀ ਬੈਠੂ ਆ, ਕਾਹਨੂੰ ਜਾਣਾ ਮੈਂ।
ਤੂੰ ਐ ਕਰੀ ਮਾੜਾ ਜਾ, ਇਹਨੂੰ ਅੰਦਰ ਬਿਠਾ ਲਓ ਕਮਰੇ ਕੁਮਰੇ 'ਚ, ਕਈ ਵਾਰ ਬੰਦੇ ਬੰਦੇ ਬਾਹਰ ਹੁੰਦੇ ਨੇ, ਕੋਈ ਰਿਸ਼ਤੇ ਰਿਸ਼ਤੇਦਾਰ ਮਗਰ ਲੱਗ ਜਾਂਦੇ ਨੇ।
ਪਾਣੀ ਪੀ ਲੈ
ਪੰਜ ਚਾਰ ਕੁ ਦਿਨ ਦਿਨ ਟਪਾ ਦਿੰਦੇ ਆਪਾਂ ਇੰਨੇ। ਚੰਗਾ ਹੈ ਅੰਦਰ।
ਹੈ।
ਮੈਂ ਕਿਹਾ ਅੰਦਰ ਅੰਦਰੇ ਬਿਠਾ ਦੋ, ਮੈਂ ਬਾਹਰ ਨਾ ਕੱਢਿਓ ਪੰਜ ਚਾਰ ਦਿਨ। ਮੈਂ ਕਿਹਾ ਕਈ ਵਾਰ ਬੰਦੇ ਬੰਦੇ ਲੱਗ ਜਾਂਦੇ ਨੇ। ਮੈਂ
ਕਿਉਂ ਛੇਵਾਂਪੁਰ ਦੀ ਬਾਈ ਲੈਣਾ ਹੈ, ਪਛਤਾਉਣ ਰੱਖ ਦਈਏ ਝੋਲੇ 'ਚ ਵੀ ਕਿਤੇ ਫਿਰਦਾ ਹੋਵੇ ਭੁਲੇਖੇ ਚਲਾ ਰਹੇ ਜਿਓ। ਕਤਲ ਇਹਨੇ ਵੀ ਬਹੁਤ ਕਰੇ ਨੇ। ਆਏ ਮਾੜਾ ਪਿਆਰ ਨਹੀਂ ਹੈਗਾ ਮੇਰਾ।
ਭੈਣ ਦੇ ਖਸਮ ਦਾ ਇੱਕ ਨਹੀਂ ਮਾਨਤੀ ਇੱਥੇ ਤਾਂ ਫੜ ਨਹੀਂ ਮਿਲਦਾ ਪਾਣੀ ਘੁੱਟ ਨਹੀਂ ਲੱਗਦੀ ਹੁਣ।
ਆਹ, ਬੈਠੋ ਤੁਸੀਂ ਹੈ, ਮੈਂ ਮਾੜਾ ਜਿਹਾ ਤੁਹਾਡੇ ਵੱਡੇ ਨਾਲ ਜਾਇਆ ਮੈਂ।
ਠੀਕ ਹੈ ਜੀ।
ਆ ਜਾ,
ਧਿਆਨ ਰੱਖੀ, 150 ਦੇ ਕੇ
ਹਾਂਜੀ ਹਾਂ।
ਆ ਜਾ, ਮਾੜਾ ਜਿਹਾ ਗੌਰ ਰੱਖੀ।
ਜਾਵਾਂ।
ਨਾ ਜੀ ਨਾ, ਕੋਈ ਲੋੜ ਨਹੀਂ, ਲੋੜ ਨਹੀਂ, ਕੋਈ ਨਾ, ਤੁਸੀਂ ਹੁਣੀ ਆ ਜਾਓਗੇ।
ਉਹ ਲੈ, ਉਹ ਕੋਈ ਨਾ, ਤੇਰੇ ਉੱਤੋਂ ਦੀ ਆ ਪੈਸਾ।
ਜਾਨ ਹੈ ਤੂੰ ਮੇਰੀ, ਚੱਕ ਫੜ।
ਦੇਖ ਲੈ ਜੀ, ਧੁੱਪ ਜਿਹੇ ਚ ਮੀਂਹ ਆਇਆ ਹੈ, ਗਿੱਦੜ ਗਿੱਦੜੀ ਦਾ ਵਿਆਹ ਹੋਈ ਜਾਂਦਾ ਗੱਲ ਹੈ।
ਫੜਾਈ ਗੰਡਾਸਾ ਜਾ।
ਓਏ ਕਾਹਨੂੰ, ਇਹ ਤਾਂ ਪੰਗੇ ਲੈਂਦੀ ਆ ਯਾਰ।
ਮਾਰ ਕੇ ਬੂਥੇ ਤੇ ਮੁੱਦੀ ਮਰੂ ਟੱਕਰ ਰਸੋਈ ਕੋਲੇ।
ਕਿ ਮੈਂ ਤੈਨੂੰ ਕੀ ਕਿਹਾ?
ਸ਼ੇਰ ਸ਼ੇਰਨੀ ਦਾ ਵਿਆਹ, ਗਿੱਦੜ ਗਿੱਦੜੀ ਕਿਹਨੂੰ ਕਹਿਣੀ ਹੈ ਮੇਰੇ ਪਿਆਰ ਨੂੰ?
ਮੈਂ ਤੈਨੂੰ ਥੋੜੀ ਕਿਹਾਗਾ।
ਟਕਿਆ ਲੈ ਇਹਨੂੰ, ਟਕਿਆ ਲੈ।
ਹਾਂ, ਮਾਰਦਾ ਗੱਲਾਂ, ਦੇਖ ਲੈ ਭਾਈ।
ਕਿਵੇਂ ਬੋਲਦਾ ਹੈ?
ਕੀ ਕਰ ਦੇਂਗਾ ਤੂੰ? ਕਰ ਕੀ ਦੇਂਗਾ ਤੂੰ?
ਓਏ ਕਾਹਨੂੰ, ਤੂੰ ਹੋਰ ਇਹ ਗੱਲਾਂ ਤੇਰੀਆਂ, ਚੱਲ ਇਧਰ।
ਮਾਰ ਕੇ ਲਫੜਾ ਮੂਤ ਕੱਢ ਦੂੰ ਮੈਂ।
ਬਾਲਾ ਆਹ ਦੇਖ ਲੈ ਭਾਈ, ਤੂੰ ਵਿਆਹੀ ਆਈ ਐ ਨਵੀਂ ਤੇ ਤੇਰੇ ਸਾਹਮਣੇ ਕੀ ਸਾਡਾ ਜਲੂਸ ਕੱਢਦਾ ਫਿਰਦਾਗਾ। ਬਾਲਾ ਬਣਦਾ ਇਹ ਆਪਦੇ ਜਣੇ। ਮੈਂ ਤਾਂ ਇਹ ਜਨਾਨੀ ਐ, ਇਹ ਪਾੜ ਕੇ ਦੋ ਕਰ ਦੇ, ਮੈਂ ਤਾਂ ਵਿੱਚ ਦੀ ਨਿਕਲ ਜਾ। ਮੈਂ ਤਾਂ ਰਿਸ਼ਤੇਦਾਰੀ ਕਰਕੇ ਚੁੱਪ ਆ। ਮੈਂ ਤੈਨੂੰ ਗੱਲ ਦੱਸਾਂ ਵੀ ਸੱਚ ਘੋਗੜਾ ਜਿਹਾ ਕੋਈ ਗੱਲ ਪੁੱਛ ਮਾਰ ਵੀ ਲਿਆ ਕਰ।
ਬਚ ਗਿਆ ਮੈਥੋਂ, ਹੁਣ ਸਿੱਟ ਲੈਂਦਾ ਮੈਂ ਇਹਨੂੰ।
ਓਏ ਉਹਨਾਂ ਦਾ ਓਟਾ ਬਣ ਕੇ ਬੈਠਾ ਰਹਿੰਦਾ, ਉਹਨਾਂ ਦਾ ਓਟਾ ਨਹੀਂ ਬਣ ਕੇ ਬੈਠਾ ਰਹਿੰਦਾ।
ਇਹ ਕੌਣ ਨੇ?
ਭੈਣੇ, ਨਿੱਕੇ ਦੀ ਮਾਸੀ ਸੱਸ ਆ।
ਫਿਰ ਇਹ ਐਂ ਕਾਹਤੋਂ ਬੋਲਦੀ ਹੈ?
ਇਹਦੀ ਨਾ ਧਨੌਲੇ ਤੋਂ ਦਵਾਈ ਚੱਲਦੀ ਹੈ।
ਅੱਛਾ, ਚਲੋ ਕੋਈ ਗੱਲ ਨਹੀਂ, ਦਵਾਈ ਤਾਂ ਮੈਂ ਹਟਾ ਦੂੰਗੀ। ਮੇਰੀ ਦਾਦੀ ਨੇ ਮੈਨੂੰ ਥੌਲਾ ਸਿਖਾਇਆ ਤੀ, ਥੌਲਾ ਕਰ ਦੂੰਗੀ ਮੈਂ।
ਅੱਛਾ ਭੈਣੇ।